8 ਲੱਖ ਰੁਪਏ ਤੇ ਲਾ ਕੇ ਫੇਰ ਤਿਆਰ ਹੋਇਆ। ਇਹਦਾ ਇੰਨਾ ਬੁਰਾ ਹਾਲ ਸੀਗਾ ਜੀ ਸਾਡੇ ਅੰਦਰ ਬਾਹਰ ਜਾਂਦੇ। ਇਹਦਾ 4 ਕਿਲੋ ਆਲੂ ਪਾ ਦੇ। ਨਹੀਂ।
ਹਾਂ ਜੀ, ਛੋਲਿਆਂ 'ਚ ਪਾਣੇ ਨੇ, ਆਲੂਆਂ 'ਚ ਪਾਣੇ ਨੇ।
4 ਕਿਲੋ ਪਾ ਦੇ। ਆਹ ਸਾਡੀ ਸੰਸਥਾ ਹੈ। ਹਾਂ ਜੀ, ਹਾਂ। ਆਹ ਸਾਡੀ 1966 ਤੋਂ ਸ਼ੁਰੂ ਹੋਈ ਹੈ। ਆਹ ਸਾਡੇ ਸਾਰੇ ਕੰਮ, ਇਹ ਸਾਡੀ ਸੰਸਥਾ ਕੰਮ ਕਰਦੀ ਹੈ। ਧੂਰੀ ਦੇ ਵਿੱਚ ਹੁਣ ਮੀਟਿੰਗ ਬੁਲਾਈ ਸੀ ਸੀਐਮ ਪੁਲਿਸ ਵਾਲਿਆਂ ਨੇ। ਬਹੁਤ ਸੰਸਥਾ ਨੇਗੀਆਂ ਧੂਰੀ ਦੇ ਵਿੱਚ, ਕੋਈ ਕੰਮ ਨਹੀਂ।
ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਹੋ, ਜਿੱਥੇ ਅੱਜ ਲੰਗਰ ਦੀ ਸੇਵਾ ਚੱਲ ਰਹੀ ਹੈ ਸੁਸਾਇਟੀ ਵੱਲੋਂ, ਕੀ ਕਹੋਗੇ ਜਿੱਥੇ ਆ, ਕਿਵੇਂ ਲੱਗਿਆ?
ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ। ਜਿਹੜਾ ਸਰਬ ਭਾਰਤੀ ਸੇਵਾ ਸੰਮਤੀ ਦੇ ਪ੍ਰਧਾਨ ਰਕੇਸ਼ ਕੁਮਾਰ ਜੀ ਔਰ ਸੈਕਟਰੀ ਸੁਖਵਿੰਦਰ ਸਿੰਘ ਜੀ ਕਾਂਗੜਾ, ਇਹਨਾਂ ਦੀ ਤਨਦੇਹੀ ਦੇ ਨਾਲ ਬਹੁਤ ਹੀ ਵਧੀਆ ਕੰਮ ਹੈ। ਮਨ ਜਿੰਨੇ ਵੀ ਮਰੀਜ਼ ਆਉਂਦੇ ਨੇ ਇੱਥੇ, ਸਭ ਨੂੰ ਸੇਵਾ ਫ੍ਰੀ ਲੰਗਰ ਛਕਾਇਆ ਜਾਂਦਾ ਹੈ। ਟਾਈਮ ਟਾਈਮ ਤੇ ਲੰਗਰ ਮਿਲਦਾ ਵੀ ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ ਸੁਖਬੀਰ ਜੀ ਵੱਲੋਂ ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਵੀ ਜੋ ਵੀ ਸਾਂਝੀਆਂ ਸੰਸਥਾਵਾਂ ਨੇ ਚੱਲ ਰਹੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਦਾਨ ਪਾਤਰ ਪਾਵਾਂਗੇ ਔਰ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।
ਪ੍ਰਧਾਨ ਜੀ, ਅੱਜ ਅਕਾਲੀ ਦਲ ਟੀਮ ਪਹੁੰਚੀ ਉਰੇ, ਕੀ ਕਹੋਗੇ ਜੀ?
ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਪ੍ਰਧਾਨ ਰੰਧਾਵਾ ਸਾਹਿਬ ਜੀ ਉਰੇ ਪਹੁੰਚੇ ਨੇ ਤੇ ਪਹਿਲਾਂ ਬਿਮਲਜੀਤ ਗੋਲਡੀ ਜੀ ਵੀ ਪਹੁੰਚੇ ਤੇ 2 ਦਿਨ ਪਹਿਲਾਂ, ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਇਹਨਾਂ ਦਾ ਪੂਰੀ ਟੀਮ ਦਾ ਸਰਬ ਭਾਰਤੀ ਸੇਵਾ ਸੰਮਤੀ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ ਹੈ ਤੇ ਹੋਰ ਵੀ ਸਾਡੇ ਦਾਨੀ ਸੱਜਣਾਂ ਦਾ, ਸ਼ਹਿਰ ਨਿਵਾਸੀਆਂ ਦਾ ਤੇ ਸਾਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਜਿਹੜਾ ਇਹ ਲੰਗਰ ਚੱਲ ਰਿਹਾ ਹੈ, ਕਿਉਂਕਿ ਇਹ ਲੰਗਰ ਚੱਲਣਾ ਇੱਕ ਬਹੁਤ ਜ਼ਰੂਰੀ ਸੀਗਾ ਧੂਰੀ ਲਈ। ਹਸਪਤਾਲ ਦੇ ਵਿੱਚ ਇੱਕ ਤਾਂ ਮਰੀਜ਼ ਬਿਮਾਰ ਹੁੰਦਾ ਹੈ, ਇੱਕ ਦੁਖੀ ਹੁੰਦਾ ਹੈ ਤੇ ਇਹ ਦੂਰੋਂ ਦੂਰੋਂ 50-50 ਕਿਲੋਮੀਟਰ ਤੋਂ ਸਾਨੂੰ ਹੁਣ ਪਤਾ ਲੱਗਿਆ, ਜਦੋਂ ਅਸੀਂ ਉਰੇ ਲੰਗਰ ਲਾਇਆ, ਉਸ ਤੋਂ ਬਾਅਦ ਪਤਾ ਲੱਗਿਆ 50-50, 60-60 ਕਿਲੋਮੀਟਰ ਤੋਂ ਉਰੇ ਮਰੀਜ਼ ਆ ਰਹੇ ਨੇ, ਜਿਹਦੇ ਬੱਚੇ ਹੋਣਾ ਹੈ, ਉਹਨਾਂ ਨੂੰ ਖਿਚੜੀ ਦਲੀਆ ਦਾ ਕੋਈ ਪ੍ਰਬੰਧ ਨਹੀਂ ਹੈਗਾ ਨੇੜੇ ਤੇੜੇ। ਇਸ ਕਰਕੇ ਇਹ ਜਿਹੜਾ ਕਦਮ ਚੱਕਿਆ ਸਾਡੇ ਪ੍ਰਧਾਨ ਜੀ ਨੇ, ਸਾਡੀ ਟੀਮ ਨੇ, ਬਹੁਤ ਵਧੀਆ ਕਦਮ ਹੈ ਤੇ ਜਿਹੜਾ ਸਾਨੂੰ ਸਹਿਯੋਗ ਮਿਲ ਰਿਹਾ ਹੈ ਪੂਰੇ ਧੂਰੀ ਹਲਕਾ ਨਿਵਾਸੀਆਂ ਦਾ, ਧੂਰੀ ਸ਼ਹਿਰ ਨਿਵਾਸੀਆਂ ਦਾ, ਅਸੀਂ ਤੇ ਇਹਨਾਂ ਦੀ ਪੂਰੀ ਟੀਮ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਡਾਕਟਰ ਕਰਨਵੀਰ ਸਿੰਘ ਮੇਰਾ ਨਾਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਅਸੀਂ ਸਾਡੇ ਪ੍ਰਧਾਨ ਜੀਆਂ ਦੀ ਅਗਵਾਈ ਹੇਠ ਇੱਥੇ ਜੋ ਇਹ ਬਹੁਤ ਹੀ ਪੁੰਨ ਦਾ ਕੰਮ, ਨੇਕ ਕਾਰਜ ਹੋ ਰਿਹਾ। ਜੋ ਵੀ ਮਰੀਜ਼ ਆਉਂਦੇ ਹੈਗੇ ਜਾਂ ਉਹਨਾਂ ਦੇ ਨਾਲ ਜਿੰਨੇ ਵੀ ਹੁੰਦੇ, ਉਹਨਾਂ ਨੂੰ ਲੰਗਰ ਦੀ ਜੋ ਸਹੂਲਤ ਆ, ਕਾਫੀ ਪਰੇਸ਼ਾਨੀ ਵੀ ਹੁੰਦੀ ਹੈ। ਆਪਾਂ ਨੂੰ ਪਤਾ ਜਦੋਂ ਕੋਈ ਪੇਸ਼ੈਂਟ ਹੁੰਦਾ ਤਾਂ ਉਸ ਦੇ ਨਾਲ ਵਾਲਿਆਂ ਨੂੰ ਖਾਣ ਪੀਣ ਦੀ ਬਹੁਤ ਦਿੱਕਤ ਆਉਂਦੀ ਆ ਤੇ ਬਹੁਤ ਹੀ ਜ਼ਿਆਦਾ ਪੁੰਨ ਦਾ ਕਾਰਜ ਆ ਸਰਬ ਭਾਰਤੀ ਸੇਵਾ ਸਮਿਤੀ ਵਾਲਿਆਂ ਦਾ ਜੋ ਇਹ ਪੁੰਨ ਦਾ ਕਾਰਜ ਹੈ। ਇਹਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਨਾਲ ਪ੍ਰੋਮਿਸ ਵੀ ਕੀਤਾ ਕਿ ਅੱਗੇ ਤੋਂ ਵੀ ਹੋਰ ਜਿੰਨੀ ਵੀ ਹੋ ਸਕਦੀ ਆ ਸੇਵਾ, ਉਹ ਵੀ ਕਰਦੇ ਰਹਾਂਗੇ ਔਰ ਪ੍ਰਧਾਨ ਜੀਆਂ ਦੇ ਦਿਸ਼ਾ ਨਿਰਦੇਸ਼ ਔਰ ਆਪਣੇ ਜੋ ਬਾਈ ਵਿਨਰਜੀਤ ਗੋਲਡੀ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਇੱਥੇ ਵਿਜ਼ਿਟ ਕਰੀ ਆ ਤੇ ਅੱਗੇ ਤੋਂ ਵੀ ਜੋ ਵੀ ਇਹਨਾਂ ਦੀ ਕੋਈ ਵੀ ਮੰਗ ਵਗੈਰਾ ਵੀ ਹੋਊਗੀ, ਉਹ ਵੀ ਅਸੀਂ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਤੇ।